ਤੁਹਾਡੇ ਉੱਤੇ ਵੀ ਸਵਾਲਾਂ ਦੀ ਵਾਛੜ ਹੁੰਦੀ ਆ। ਵੀ ਤੁਸੀਂ ਗੁਰੂ ਦਾ ਲੜ ਕਿਉਂ ਨਹੀਂ ਲੱਗ ਜਾਂਦੇ? ਜਦੋਂ ਇੰਨੇ ਸਵਾਲ ਉੱਠਦੇ ਤੁਸੀਂ ਪੱਕ ਬੰਨ ਨਹੀਂ ਕਿਉਂ ਨਹੀਂ? ਦੋਸਤੋ ਉੱਦ ਪਹਿਲਾਂ ਜੋ ਕੋਸ਼ਿਸ਼ ਅਸੀਂ ਕਰ ਰਹੇ ਹਾਂ। ਭਾਵੇਂ ਮੈਂ ਕਲੀਨ ਛੇਵਾਂ। ਸਾਰੇ ਸਿਕੋਂ ਸਲਾਹਕਾਰ ਆ ਪੰਜਾਬ। ਠੀਕ ਹੈ। ਤੁਹਾਨੂੰ ਕੋਈ ਨਹੀਂ ਮਾਰ ਰਿਹਾ। ਸਿਕੋਂ ਨੂੰ ਕੋਈ ਨਹੀਂ ਮਾਰ ਸਕਦਾ। ਅਸੀਂ ਖੁਦ ਮਾਰ ਰਹੇ ਹਾਂ ਇੱਕ ਦੂਜੇ ਨੂੰ। ਮੈਂ ਕੱਲ ਤੱਕ ਸਭ ਦੇ ਇਗਜ਼ਾਮ ਤੇ। ਸਭ ਦੀ ਸੁਪਰੀਮ ਕੋਰਟ ਹੈ। ਉਹ ਤਾਂ ਸੁਪਰੀਮ ਕੋਰਟ ਐਂ ਖੜਾ ਜਾਂਦਾ। ਕਹਿੰਦੇ ਸੁਪਰੀਮ ਕੋਰਟ ਦੇ ਜੱਜਾਂ ਨੇ ਵੀ ਗੋਣਾ ਕਰ। ਜੱਜਿਸ ਕੌਣ ਹੈ? ਜੋ ਸਿੰਘ ਸਾਹਿਬ ਹੈ। ਹੂੰ। ਇੰਨੀ ਗਿਰ ਗਈ ਸੀ। ਉਸ ਤਖਤ ਨੂੰ ਜਿੱਥੇ ਭਾਈ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋਡੇ ਮਾਰ। ਤਖਤ ਨੂੰ ਗਲਤ ਬੋਲਦੇ ਆ। ਪਿਛਲੇ 5 ਮਹੀਨੇ ਵਿੱਚ ਤੁਸੀਂ YouTube 'ਇਹ' ਉਹ ਨੰਬਰਾਂ ਕੋ ਸੁਣਿਆ ਉੱਥੇ ਬੈਠੇ ਬੜਾ ਦਿਲ ਦੁਖਿਆ ਬੜਾ ਬਰੁੰਦ ਰਿਆ ਗਿਆ ਤੇ ਉਹ ਇੰਨਾ بڑا ਕੈਂਸਰ ਹੈ। ਉਹ ਤੁਸੀਂ ਖੁਦ ਪੜਾ ਕੀਤਾ ਕਾ। ਦੋਸਤ ਤੀ ਸਾਰਿਆਂ ਨੂੰ ਦੇ ਦਿੰਨੇ ਆ ਕਿਤੇ ਉਹਨੇ ਦਾੜੀ ਰੱਖਣਾ ਪੱਗ ਬੰਨ ਲਾ ਕਰ ਲਾ ਕਰ ਲ ਇਹ ਤੁਸੀਂ ਖੱਟੀਆਂ ਪੱਗਾਂ ਨਾਲ ਨੇ ਕੀਤਾ ਹੂੰ ਜੋ ਮੈਨੂੰ ਸਲਾਹਾਂ ਦਿੰਨੇ ਆ ਇਹ ਤੁਸੀਂ ਖੁਦ ਜਿਹੜੇ ਸੱਜਣ ਕੋਲੇ ਜਿਹੜੇ ਪੰਜਾਬੀ ਦੇ ਕੋਲੇ ਅੱਜ ਮੈਂ ਖੜਾ ਅਕਸਰ ਉਹਨੂੰ ਇਹ ਸਵਾਲ ਹੁੰਦੇ ਕਿ ਪੱਗ ਬੰਨ ਲਾ ਤੂੰ ਗੁਰੂ ਦੇ ਲੜ ਲੱਗ ਜਾ ਤੂੰ ਅਮਰ ਸ਼ਕਲਾ ਜੇ ਇੰਨੀਆਂ ਵੱਡੀਆਂ ਗੱਲਾਂ ਕਰਦੀਆਂ ਹੁੰਦੀਆਂ ਵੀ ਭਾਈ ਸਿੱਖ ਕੌਮ ਨੂੰ ਆ ਵੀ ਕਰਨਾ ਚਾਹੀਦਾ ਸਿੱਖ ਕੌਮ ਨੂੰ ਉਹ ਵੀ ਕਰਨਾ ਚਾਹੀਦਾ ਫਿਰ ਤੁਸੀਂ ਆਪ ਗੁਰੂ ਵਾਲੇ ਕਿਉਂ ਨਹੀਂ ਬਣਦੇ ਉਸ ਵਿਅਕਤੀ ਦਾ ਨਾਮ ਹੈਗਾ ਜੀ ਕੁਲਵੰਤ ਸਿੰਘ ਢਾਲੀਵਾਲ World Cancer Care Society ਦੇ ਬਾਰੇ ਆਪਾਂ ਜਾਣਦੇ ਆ ਉਹ ਕੈਂਸਰ ਦੇ ਮਰੀਜ਼ਾਂ ਦਾ ਚੈੱਕਅਪ ਕਰਦੀ ਆ ਤੁਹਾਡੇ ਵਿੱਚ ਕੈਂਸਰ ਨਾ ਪੈਦਾ ਹੋਵੇ ਤੇ ਤੁਸੀਂ ਵੇਲੇ ਸਿਰ ਆਪਦੇ ਸਰੀਰ ਦੀ ਜਾਂਚ ਪੜਤਾਲ ਕਰਵਾ ਲਓ ਇਹਦਾ ਕੰਮ ਕਰਦੀ ਆ ਪਰ ਕੁਲਵੰਤ ਸਿੰਘ ਢਾਲੀਵਾਲ ਦੇ ਨਾਲ ਕੁਝ ਗੱਲਾਂ ਵੀ ਜੁੜੀਆਂ ਕਿਉਂਕਿ ਉਹ ਕੈਂਸਰ ਤੋਂ ਬਿਨਾਂ ਸਮਾਜਿਕ ਵਰਤਾਰੇ ਦੇ ਉੱਤੇ ਵੀ ਸੱਟ ਮਾਰਦੇ ਆ ਕੁਲਵੰਤ ਸਿੰਘ ਢਾਲੀਵਾਲ ਨਾਲ ਨੇ ਭਾਈ ਜੀ ਕੀ ਹਾਲ ਹੈ ਠੀਕ ਠਾਕ ਹੋ ਹਾਂ ਭਗਤ ਜੀ ਖਾਲਸਾ ਸਾਹਿਬ ਭਗਤ ਜੀ ਫਤਿਹ ਜਿੰਦਾਬਾਦ ਹੋ ਗੁਰੂ ਸਾਹਿਬ ਦੀ ਕਿਰਪਾ ਜੀ ਕੀ ਕਰਨਾ ਚਾਹੂਗੇ ਅੱਜ ਅਸੀਂ ਜਿਹੜੇ ਹਾਲਾਤ ਦੇ ਵਿੱਚੋਂ ਨਿਕਲ ਰਹੇ ਹਾਂ ਪਿਛਲੇ ਕੁਝ ਸਮੇਂ ਦੇ ਵਿੱਚ ਜੋ-ਜੋ ਵਰਤਾਰਾ ਸਿੱਖ ਕੌਮ ਦੇ ਵਿੱਚ ਵੀ ਆਇਆ ਤੁਹਾਡੇ ਉੱਤੇ ਵੀ ਸਵਾਲਾਂ ਦੀ ਵਾਛੜ ਹੁੰਦੀ ਹੈ ਵੀ ਤੁਸੀਂ ਗੁਰੂ ਦਾ ਲੜ ਕਿਉਂ ਨਹੀਂ ਲੱਗ ਜਾਂਦੇ ਜਦੋਂ ਇੰਨੇ ਸਵਾਲ ਉੱਠਦੇ ਤੁਸੀਂ ਪੱਗ ਬੰਨ੍ਹ ਨਹੀਂ ਕਿਉਂ ਨਹੀਂ ਲੈਂਦੇਗੇ ਤੁਸੀਂ ਜਥੇਦਾਰ ਕੁਲਵੰਤ ਸਿੰਘ ਢਾਲੀਵਾਲ ਕਿਉਂ ਨਹੀਂ ਬਣ ਜਾਂਦੇ rau ਕਿਉਂ ਵਾਲੇ ਬਿਲਕੁਲ ਜੀ ਮੈਂ ਗੁਰੂ ਸਾਹਿਬ ਕੋਸ਼ਿਸ਼ ਕਰਨਗੇ ਪਹਿਲਾਂ ਤਾਂ ਮੈਂ ਸਿਕਮ ਤੋਂ ਦੀ ਮਾਫੀ ਮੰਗ ਲਾਂ ਮੈਂ ਮਾਫੀ ਚਾਹੁੰਦਾ ਮੈਂ ਕਲੀਨ ਸੇਮ ਐਂਡ ਪਰ ਪੂਰੀ ਕੋਸ਼ਿਸ਼ ਕਰੂੰਗਾ ਕਿ ਮੈਂ ਜਲਦੀ ਗੁਰੂ ਦੇ ਇਸ ਪੱਗ ਦੇ ਵਿੱਚ ਤੇ ਸਿਕੀਸ ਰੂਪ ਚ ਆਂ ਜੋ ਸਾਡੇ ਗੁਰੂ ਸਾਹਿਬ ਦੇ ਵੀ ਸਾਨੂੰ ਇੱਕ ਆਰਡਰ ਹੈ ਐਂਡ ਪਰ ਦੋਸਤੋ ਉਦੋਂ ਪਹਿਲਾਂ ਜੋ ਕੋਸ਼ਿਸ਼ ਅਸੀਂ ਕਰ ਰਹੇ ਹਾਂ ਹੂੰ ਪਰ ਮੈਂ ਕਲੀਨ ਸੇਮ ਐ ਸਾਰੀ ਸਿਕਮ ਸਲਾਹਕਾਰ ਆ ਪੰਜਾਬ ਠੀਕ ਹੈ ਤੁਹਾਨੂੰ ਕੋਈ ਨਹੀਂ ਮਾਰ ਰਿਹਾ ਸਿਕਮ ਨੂੰ ਕੋਈ ਨਹੀਂ ਮਾਰ ਸਕਦਾ ਅਸੀਂ ਖੁਦ ਮਾਰ ਰਹੇ ਹਾਂ ਇੱਕ ਦੂਜੇ ਨੂੰ ਮੈਂ ਕੱਲ ਤੱਕ ਸਭ ਡਿਗਜ਼ੈਂਪਲ ਲੈ ਲੈਣਾ ਮੈਂ ਬੜਾ ਨਾ ਤੋਕ ਇੱਕ ਵੀ ਪਿਆਮ ਪਾ ਕੇ ਮੱਥਾ ਟੇਕਦਾ ਤਾਂ ਮੈਂ ਐਂ ਕਰਕੇ ਵੀ ਖੜਿਆ ਰਹਿੰਦਾ ਐਂ ਕਰਕੇ ਖੜਦਾ ਕਿਉਂਕਿ ਤਾਕਤ ਆ ਮੇਰਾ ਗੁਰੂ ਸਾਹਿਬ ਦਾ ਮੇਰੇ ਗੁਰੂ ਸਾਹਿਬ ਦੀ ਸੁਪਰੀਮ ਕੋਰਟ ਹੈ ਉਹ ਤਾਂ ਸੁਪਰੀਮ ਕੋਰਟ ਚ ਐਂ ਖੜਿਆ ਜਾਂਦਾ ਹੈ ਕੋਈ ਤਾਂ ਸੁਪਰੀਮ ਕੋਰਟ ਦੇ ਜੱਜਾਂ ਨੇ ਵੀ ਗਣਨ ਕਰਦੇ ਸੁਪਰੀਮ ਕੋਰਟ ਦੇ ਜੱਜਸ ਕੌਣ ਹੈ ਜੋ ਸਿੰਘ ਸਾਹਿਬ ਹੈ ਹੂੰ ਇੰਨੀ ਗੱਲ ਕੀ ਸੀ ਉਹਸ ਤਖਤ ਨੂੰ ਜਿੱਥੇ ਭਾਈ ਫੂਲਾ ਸਿੰਘ ਨੇ ਮਹਾਰਾਜ ਰਣਜੀਤ ਸਿੰਘ ਦੇ ਕੋਡੇ ਮਾਰਤੇ ਸੀ ਤੁਸੀਂ ਉਹਸ ਤਖਤ ਨੂੰ ਗਲਤ ਬੋਲਦੇ ਆ ਪਿਛਲੇ 5 ਮਹੀਨੇ ਵਿੱਚ ਤੁਸੀਂ YouTube ਇਹ ਉਹ ਬੜਾ ਕੁ ਸੁਣਿਆ ਉੱਥੇ ਬੈਠੇ ਬੜਾ ਦਿਲ ਦੁਖਿਆ ਬੜਾ ਬਰੁੰਦ ਰਿਆ ਗਿਆ ਤੇ ਉਹ ਇੰਨਾ بڑا ਕੈਂਸਰ ਹੈ ਉਹ ਤੁਸੀਂ ਖੁਦ ਪੈਦਾ ਕੀਤਾ ਕੈਂਸਰ ਹੂੰ ਆ ਕਾਲ ਤੱਕ ਸਾਹ ਨੂੰ ਬੋਲਣਾ ਗਲਤ ਮਰ ਜਾ ਸ਼ਰਮ ਨਾਲ ਕਿੰਨੇ ਮੈਂ ਕਿੰਨਾ ਸਿੱਖ ਮਰ ਗਈ ਮੈਂ ਕਹਿੰਨਾ ਮਰ ਚੁੱਕੀ ਐ ਹਾਂ ਜਿਨ੍ਹਾਂ ਦੇ ਇੰਨੇ ਗਿਰ ਗਏ ਕਿ ਉਹ ਹਗਵਿੰਦ ਸਿੰਘ ਦੇ ਤਖਤ ਨੂੰ ਗਲਤ ਬੋਲ ਰਹੇ ਆ ਬੋਲੇ ਨਾ ਬਿਲਕੁਲ ਸੱਚ ਆ ਐਂਡ ਸੁਣਿਆ ਨਾ ਆਪਾਂ ਸਾਰੀ ਦੁਨੀਆ ਨੇ ਸੁਣਿਆ ਸਭ ਦੇ ਹੈਦਰ ਦੇ ਹਰਦੇ ਬਲੁੰਦਰੇ ਗਏ ਪਰ ਮੈਂ ਕਲੀਨ ਸ਼ੇਵ ਆ ਸਾਡੇ ਵੀ ਅੱਖਾਂ ਚ ਅਥਰੂ ਆ ਗਏ ਵੀ ਇਹ ਅਸੀਂ ਕਿਦਰ ਨੂੰ ਤੁਰ ਪਏ ਕੀ ਕਰ ਰਹੇ ਆ ਠੀਕ ਹੈ ਫਿਰ ਮੈਂ ਇੱਥੇ ਲੈ ਕੇ ਆ ਜਾਣਾ ਮੋਦੀ ਜੀ ਨੂੰ ਕਿ ਮੋਦੀ ਜੀ ਨੇ ਤੁਹਾਨੂੰ ਕਿਹਾ ਸੀ ਇਹ ਕੁਸ ਕਰੋ ਹੂੰ ਜਾਂ ਭਗਵਾਨ ਤੁਹਾਨੂੰ ਨੇ ਕਿਹਾ ਸੀਗਾ ਦੋਸਤ ਤੇ ਸਾਰਿਆਂ ਨੂੰ ਦੇ ਦਿੰਨੇ ਆ ਕਿਤੇ ਉਹਨੇ ਦਾੜੀ ਰੱਖ ਲਾ ਪੱਗ ਬੰਨ ਲਾ ਆ ਕਰ ਲਾ ਆ ਕਰ ਲਾ ਇਹ ਤੁਸੀਂ ਖੱਟੀਆਂ ਪੱਗਾਂ ਵਾਲਿਆਂ ਨੇ ਕੀਤਾ ਹੂੰ ਜੋ ਮੈਨੂੰ ਸਲਾਹਾਂ ਦਿੰਨੇ ਆ ਇਹ ਤੁਸੀਂ ਖੁਦ ਕੀਤਾ ਅਸੀਂ ਤਾਂ ਭਰਾਵੋ ਡਰ ਕੇ ਜਾਂਦੇ ਆ ਉੱਥੇ ਕੋਚਾਂ ਨਹੀਂ ਬੋਲਦੇ ਕਿ ਨਾਲ ਦਾ ਸ਼ਹਿਰ ਸੁਪਨੇ ਸਾਫ ਕਰ ਰਿਹਾ ਹੋ ਸਤਨਾ ਵੈਗ ਉਸ ਪ੍ਰਭ ਦਾ ਭਲਾ ਵੀ ਮੂੰਹ ਚ ਕਹੀਦਾ ਯਾਰ ਇਹ ਇਹ ਵੀ ਆਪਾਂ ਨੂੰ ਕੋਈ ਠੇਸ ਨਾ ਪਹੁੰਚ ਜੇ ਤੁਸੀਂ ਠੇਸ ਛੱਡ ਕੇ ਦੀ ੱੱਕੇ ਮਾਰ ਦਿੱਤੇ ਫਿਰ 42 ਸਭ ਹੱਲ ਕੀ ਆ ਦੇਖੋ ਅਸੀਂ ਸਾਰੇ ਹੀ ਪਾਠ ਕਰਦੇ ਆ ਸਾਰੇ ਹੀ ਗੁਰੂ ਦੇ ਲੜ ਲੱਗੇ ਆ ਸਾਰੇ ਹੀ ਗੁਰਬਾਣੀ ਨੂੰ ਮੰਨਣ ਦੀ ਗੱਲ ਕਰਦੇ ਆ ਸਾਰੇ ਹੀ ਮੱਥਾ ਟੇਕਦੇ ਆ ਫਿਰ ਅਸੀਂ ਹਾਂ ਕੀ ਤੁਹਾਡੇ ਖਿਆਲ ਦੇ ਵਿੱਚ ਜੇ ਅਸੀਂ ਅਸੀਂ ਗੁਰੂ ਨੂੰ ਅਸਲ ਵਿੱਚ ਦੇ ਫਲਸਫੇ ਤੇ ਜੀਵਨ ਚਲਾਣਾ ਇਹ ਬਹੁਤ ਜ਼ਰੂਰੀ ਹੈ ਜੋ ਗੁਰੂ ਕਹਿ ਰਿਹਾ ਉਹ ਕਰਨਾ ਹੈ ਮੈਂ ਆਪੀ ਆਤਮਾ ਨੂੰ ਪੁੱਛਾਂ ਵੀ ਕਲਵੰਸਾਂ ਤੂੰ ਕੀ ਕਰ ਰਹੀ ਹੈ ਗੁਰੂ ਸਾਹਿਬ ਨੇ ਕਿਹਾ ਠੀਕ ਆਤਮਾ ਵੀ ਬੋਲੇਗੀ ਆਤਮਾ ਇਸ ਪਰਮਾਤਮਾ ਹੂੰ ਉਹਨੂੰ ਪੁੱਛਿਆ ਹੀ ਨਹੀਂ ਕਿਹਾ ਆਤਮਾ ਨੂੰ ਕਹਿੰਦਾ ਮੈਂ ਠੀਕ ਨਹੀਂ ਆਤਮਾ ਦੇ ਉੱਤੇ ਵੀ ਧੱਕਾ ਕਰ ਜਾਂਦੇ ਜਿਹੜੀ ਪਰਮਾਤਮਾ ਹੈ ਜਿਹੜੀ ਬੋਲਦੀ ਹੈ ਕਹਿੰਦੀ ਹੈ ਕਲਵੰਸਾਂ ਤੂੰ ਗਲਤ ਹੈ ਤੂੰ ਉਹਨੇ ਤੂੰ ਪੱਗ ਨਹੀਂ ਬੰਨੀ ਮੈਨੂੰ ਕਈ ਵਾਰੀ ਮੇਰੀ ਆਤਮਾ ਵਿੱਚ ਹੀ ਝੋੜਾ ਦੇ ਦਦੀ ਹੈ ਮੈਂ ਦੂਜਿਆਂ ਨੂੰ ਕੀ ਕਹ ਪਰ ਮੈਂ ਆਤਮਾ ਨੂੰ ਵੀ ਨਾ ਪਦਨ ਤੇ ਸਿੱਖ ਕੌਮ ਨੇ ਤਾਨੂੰ ਰੂੜੀ ਤੇ ਛੜਤਾ ਹੂੰ ਰੂੜੀ ਦਾ ਰੱਬੀ ਕਰਕੇ ਸੁਣਨ ਦਿੱਤਾ ਨਾ ਦੋਸਤੋ ਅਸੀਂ ਉਹ ਕੌਮ ਹੈ ਜਿਹੜਾ ਦੁਨੀਆਂ 'ਚ ਨਾ ਹੈ ਗੁਰੂ ਦੇ ਲੰਗਰਾਂ ਕਰਕੇ ਹਮ ਹਰ ਭੁੱਖੇ ਕਿਸੇ ਨੂੰ ਭੁੱਖਾ ਸੌਣ ਨਹੀਂ ਦਿੰਦੇਗੇ ਤੇ ਬੋਰਡ ਕੈਂਸਰ ਨਾਲ ਅਟੈਚ ਹੋ ਗਈ ਦਵਾਈ ਦੇ ਲੰਗਰ ਵੀ ਬਰਾਬਰ ਕਰਦੇ ਉੱਤੇ ਸ਼ੁਰੂ ਗੁਰੂ ਦੀ ਕਿਰਪਾ ਪੂਰੀ ਪਰ ਦੋਸਤੋ ਗੁਰੂ ਤੋਂ ਡਰਿਆ ਕਰੋ ਪੈ ਰੱਖਿਆ ਕਰੋ ਦਿਨ 'ਚ ਕਿਸੇ ਨੂੰ ਗਲਤ ਨਾ ਬੋਲਿਆ ਕਰੋ ਆਪ ਦੀ ਫੋਕੀ ਚੌਧਰ ਖਾਤਰ ਮਰ ਜਣ ਕਣੀ ਮਿੰਟ ਸੈਕਿੰਡ ਸ਼ੱਕੇ ਜਾ ਰਹੀ ਹੈ ਜਿਹੜੇ ਇਸ ਜੀਵਨ ਨੇ ਚੱਲਿਆ ਜਾਣਾ ਹੈ ਬਕਵਾਸ ਕਿਉਂ ਨਾ ਕਰਦੇ ਕਿ ਜਿਉਂ ਜਿਉ ਤੁਸੀਂ ਬੋਲਿਆ ਪਿੱਛੇ ਦੋਸ਼ ਤਾਂ ਤੁਸੀਂ ਦਿੱਲੀ ਨੂੰ ਦੇ ਦਿੰਨੇ ਆ ਤੁਸੀਂ ਖੁਦ ਬੋਲਿਆ ਕਿ ਕੁਬਾਰੋਂ ਹਣਕੇ ਬੋਲਿਆ ਅਖੰਡ ਤਖਤ ਦਾ ਦੁਨੀਆ ਨੂੰ ਬਹੁਤ ਦੁੱਖ ਹੋਇਆ ਐਨਆਰਆਈ ਵਰਡ ਨੂੰ ਮੈਂ ਐਨਆਰਆਈ ਦੀ ਆਵਾਜ਼ ਬੋਲ ਰਿਹਾ ਅੱਜ ਉਹ ਕਹਿੰਦੇ ਇਹਨੇ ਕਰੇ ਕੀ ਜਾਂਦੇ ਆ ਹੋਰ ਜੋ ਮਰਜ਼ੀ ਕਰ ਲਓ ਅਸੀਂ ਤੁਹਾਡੇ ਕੰਮ 'ਚ ਕੋਈ ਦਖਲ ਨਹੀਂ ਦਿੰਦੇ ਨਾ ਅਸੀਂ ਐਮਐਮਐਲ ਨਾ ਮਿਨਿਸਟਰ ਕੁਝ ਨਹੀਂ ਕਰਨਾ ਅਸੀਂ ਅਸੀਂ ਤਾਂ ਸਪੰਡ ਚੁਰਦਰਾ ਸਾਹਿਬ ਠੀਕ ਕਰਾਂਗੇ ਸਕੂਲ ਠੀਕ ਕਰਾਂਗੇ ਤਾਂ ਇਹ ਕੰਮ ਕਰਨਾ ਆਉਨੇ ਆ ਤੁਸੀਂ ਲੜਨ ਵਾਲੇ ਹਮ ਲੜਦੇ ਲੱਗੇ ਅਸੀਂ ਇੰਨੀ ਬਦਨਾਮੀ ਕਰਾ ਦਿੱਤੀ ਸਿੱਖ ਕੌਮ ਦੀ ਦੁਨੀਆ 'ਚ ਪਹਿਲਾਂ ਕਦੇ ਨਹੀਂ ਹੋਈ ਸੀ। ਹੂੰ ਸਿੱਖਾਂ ਦਾ ਹਿਰਦੇ ਬਲੁੰਦ ਰਹੇਗੇ ਜਿੰਦਾਂ ਕੱਲ ਤੱਕ ਸਾਡਾ ਰੌਲਾ ਪਿਆ। ਇਹ ਮੈਂ ਠੋਕੇ ਕਹਿਣ ਨੂੰ ਤਿਆਰ ਆ। ਕੈਂਸਰ ਤੋਂ ਵੀ ਭੈੜੀ ਬਿਮਾਰੀ ਸੀ ਐਂ ਤੁਸੀਂ ਖੁਦ ਛੇੜਿਆ ਦੋਸਤੋ ਡਰਿਆ ਕਰੋ ਗੁਰੂ ਸਾਹਿਬ ਦੇ ਬਾਣੀ 'ਚ ਰਿਆ ਕਰੋ ਨੀਵੇਂ ਹੋ ਕੇ ਚੱਲੋ। ਇਹੀ ਬਾਣੀ ਦਾ ਸੰਦੇਸ਼ ਹੈ ਗੁਰੂ ਸਾਹਿਬ ਦਾ ਮੈਂ ਹੱਥ ਛੋੜ ਕੇ ਬੇਨਤੀ ਕਰਦਾ। ਦੋਸਤੋ ਮੈਂ ਟਣਾ ਸਾਹਮਣਾ ਨਹੀਂ ਬਣਦੀ ਮੈਂ ਪਾਸੇ ਹੋ ਜਾ ਯਾਰ। ਹਾਂ। ਹਾਂ। ਮੈਨੂੰ ਗਲਤ ਕਿਉਂ ਬੋਲਦਾ? ਪਰਤਾਲੇਬੀ ਸਭ ਪਿੰਡ ਪਿੰਡ ਗੁਰਦੁਆਰਾ। ਹਾਂ। ਪਿੰਡ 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 ਮਸੀਤ ਪਿੰਡ ਪਿੰਡ ਚਰਚ ਹੁਣ ਤਾਂ ਚਰਚਾਂ ਵੀ ਬਣ ਗਈਆਂ ਪਿੰਡ ਪਿੰਡ ਡੇਰਾ ਪਰ ਪਿੰਡ ਪਿੰਡ ਡਿਸਪੈਂਸਰੀ ਤੇ ਹਸਪਤਾਲ ਨਹੀਂ ਨਹੀਂ ਇਹ ਲਈ ਪੰਜਾਬ ਦੇ ਲੋਕ ਕਸੂਰਵਾਰ ਆ ਸਰਕਾਰਾਂ ਕਸੂਰਵਾਰ ਆ ਦਾਨੀ ਕਸੂਰਵਾਰ ਆ ਜੇ ਅੱਜ ਇੱਕ ਧਾਰਮਿਕ ਥਾਂ ਬਣਨੀ ਆ ਮੇਰੀ ਵਿੱਤੀ ਪਹੁੰਚ ਮੰਨ ਲਓ 5000 ਮੈਂ 5000 ਦਿੰਦਾ ਕੋਈ ਐਨ ਆਰ ਆਈ ਭੈਣਾ ਵੀਰਾ ਉਹਦੀ 5 ਲੱਖ ਉਹ 5 ਲੱਖ ਦਿੰਦੇ ਆ ਜਿਹੜਾ ਬਿਲਕੁਲ ਮਾਤੜ ਬੰਦਾ ਉਹ ਵੀ 500 ਰੁਪਇਆ ਕੱਢਦਾ ਵੀ ਯਾਰ ਇਥੇ ਧਾਰਮਿਕ ਸਥਾਨ ਕੋਈ ਬਣ ਰਿਹਾ ਫਿਰ ਧਰਮਸ਼ਾਲਾ ਵੇਲੇ ਫਿਰ ਕਮਿਊਨਿਟੀ ਸੈਂਟਰ ਵੇਲੇ ਫਿਰ ਡਿਸਪੈਂਸਰੀ ਵੇਲੇ ਫਿਰ ਦਵਾਈਆਂ ਦੇ ਲੰਗਰ ਵੇਲੇ ਫਿਰ ਟੈਸਟ ਸੈਂਟਰ ਬਾਰੇ ਉਦੋਂ ਫਿਰ ਸਾਡਾ ਹੱਥ ਕਿਉਂ ਘੁੱਟਿਆ ਜਾਂਦਾ ਵੀਰ ਜੀ ਅਸੀਂ ਪ੍ਰਚਾਰ ਹੀ ਨਹੀਂ ਕੀਤਾ ਕਲਵੰਤ ਸਿੰਘ ਦੀ ਮਾਂ ਮਰੀ ਗੁਰਦਾਨਾ ਸਾਹਿਬ ਭੋਗ ਪਿਆ ਤੇ ਗੁਰਦਾਨ ਪਖਾਲਾ ਦੇ ਇਹ ਦੋ ਕਲਵੰਤ ਸਿੰਘ ਦਾ ਨਾਮ ਲਿਖਦਾ ਤੇ ਨਾਫਰਾਂ ਤੇ ਕਲਵੰਤ ਸਿੰਘ ਨੂੰ ਕਹ ਮਰ ਜਾ ਤੇਰੀ ਮਾਂ ਨੂੰ ਮਗਰਲੇ 3 ਮਹੀਨੇ ਹਸਪਤਾਲ ਨੇ ਸੰਭਿਆ ਅੱਖਾ ਹਸਤਾਲ ਵੀ ਲੋਆ ਗੁਰੂ ਘਰ ਵੀ ਲੋਆ ਹਸਤਾਲ ਵੀ ਹਸਤਾਲਾਂ ਦੇ ਪਾਸੇ ਤੁਰੇ ਨਹੀਂ ਤੇ ਨਾ ਹੀ ਸਾਡੀ ਲੀਡਰਸ਼ਿਪ ਨੇ ਜੋ ਆਪਾਂ ਗੱਲਾਂ ਕਰਦਾ ਮੈਂ ਜੋ ਦਵਾਈ ਦੇ ਲੰਗਰ ਗੱਲਬਾਤ ਕਰਿਆ ਕਲੀਨਸ਼ਿਪ ਦਵਾਈ ਦੇ ਲੰਗਰ ਲਾਉ ਤੇ ਮੈਂ ਹੁਣ ਵੀ ਕਹਿੰਦਾ ਪਿੰਨ ਪਿੰਨ ਡਿਸਪੈਂਸਰੀ ਖੋਲੋ ਸਾਬਜਾਦਿਆਂ ਦੇ ਨਾਂ ਤੇ ਮਾਤਾ ਗੁਜਰਕੌਰ ਦੇ ਨਾਂ ਤੇ ਕੀ ਸਿੱਖ ਲਿਆ ਵੀ 34 35 ਹਜ਼ਾਰ ਗੁਰਦੁਆਰੇ ਚ ਵਿੱਚ ਇਹ Hindu ਵੀਰ ਜਗਰਾਤੇ ਪੜਾਣ ਜਿਹੜਾ ਬਲਬ ਦੇ ਫਿਰਦੇ ਆ ਹੂੰ ਮੈਂ ਇਹਨਾਂ ਨੂੰ ਕਿਹਾ ਤੁਸੀਂ ਕਰਨ ਕੀ ਲੱਗੇ ਹੋ ਹੂੰ ਪਹਾੜਾਂ ਚ ਰੱਬ ਲਬਦੇ ਫਿਰਦੇ ਆ ਰੱਬ ਮਾਂ-ਬਾਪ ਆ ਉਹਨੂੰ ਰੋਟੀ ਨਹੀਂ ਦਿੰਦਾ ਕੋਈ ਹੂੰ ਮਾਪੇ ਪੁੱਤ ਨੂੰ ਰੋਟੀ ਨਹੀਂ ਦਿੰਦੇ। ਰੱਬ ਪਹਾੜਾਂ ਚ ਲੱਭਦੇ ਫਿਰਦੇ ਆ ਤੇ ਮਾਪੇ ਪੁੱਤ ਨੂੰ ਵਿਰਦ ਆਸ਼ਰਮ ਛੱਡਿਆਉਂਦੇ ਆ। ਵਾਹ। ਮੈਨੂੰ ਤਾਂ ਕੋਈ ਕੋਈ ਬੈਲੈਂਸ ਹੀ ਨਹੀਂ ਛੱਡਿਆ ਇਹਨਾਂ ਲੋਕਾਂ ਨੇ। ਘਾਰਾ ਬਸੁੱਤਾ ਪਿਆ। ਉਹ ਨਹੀਂ ਸੁੱਤਾ ਪਿਆ। ਤੁਹਾਡੀਆਂ ਚਲਾਕੀਆਂ ਆ। ਰੱਬ ਨਹੀਂ ਸੁੱਦਾ। ਮਾਪੇ ਗੁਰਦੁਆਰਾ ਹੈ। ਸਭ ਤੋਂ ਪਹਿਲਾਂ ਮਾਪੇ ਆ। ਗੁਰੂ ਸਾਹਿਬ ਨੇ ਕਿਹਾ। ਉਹਨੂੰ ਦਪਾਣਾ ਹੀ ਨਹੀਂ ਦੇਣਾ। ਹੂੰ। ਇੱਥੇ ਫੇਲ ਹੋਗੇ। ਬੇਸਿਕ ਸਿਸਟਮ ਹੀ ਖਰਾਬ ਕਰ ਲਿਆ। ਗੁਰੂ ਘਰਾਂ 'ਚ ਪਿੰਡਾਂ 'ਚ ਲਾਇਬ੍ਰੇਰੀ ਹੁੰਦੀ, ਡਿਸਪੈਂਸਰੀ ਹੁੰਦੀ। ਇਸ ਸਿਕਾਉਂ ਦੀ ਆ ਹਾਲਤ ਨਹੀਂ ਹੋਣੀ ਸੀ ਲਾਇਬ੍ਰੇਰੀ ਚੋਂ ਆ ਪਾ ਲਾਉਣੀ ਸੱਚਾ ਲਾਇਬ੍ਰੇਰੀ ਚ ਸਾਡੇ ਸੁਖਨੀ ਸਾਹਿਬ ਆਏ ਗੁਟਕਾ ਪੜ ਲੇ ਆ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਢਾਲੀਵਾਲ ਸਾਹਿਬ ਬਈ ਜਿਹੜੇ ਸਾਡੇ ਐਨਆਰਆਈ ਭੈਣਾ ਵੀਰ ਜਾਂ ਸੋਹਿਰਦ ਜਿਹੜੇ ਪੰਚਾਇਤ ਮੈਂਬਰ ਆ ਸਰਪੰਚ ਸਹਿਬਾਨ ਆ ਕਲੱਬਾਂ ਵਾਲੇ ਆ ਉਹ ਪਿੰਡ ਦੇ ਵਿੱਚ ਲਾਇਬ੍ਰੇਰੀ ਸਥਾਪਿਤ ਵੀ ਕਰਦੇ ਆ ਬਹੁਤ ਸਾਰੇ ਪਿੰਡਾਂ ਚ ਹੋਈਆਂ ਹਾਂ ਪਰ ਤੁਸੀਂ ਮੰਨ ਲਓ ਆਪਦੇ ਪਿੰਡ ਦੇ ਵਿੱਚ ਲੱਖ ਰੁਪਇਆ ਦੇ ਕੇ ਵੀ ਪਾਈ ਕਿਤਾਬਾਂ ਪਾ ਲਓ ਇਹਦੀ ਛੱਤ ਵਧੀਆ ਬਣਾ ਲਓ ਔਰ ਸੰਭਲਣੀ ਤਾਂ ਮੇਰੇ ਵਰਗੇ ਨਹੀਂ ਜਿਹੜੇ ਪਿੰਡ ਦੇ ਬਸਨੀਕ ਆ ਹੁਣ ਢਾੜੀਵਾਲ ਹੋਰੀ ਆ ਕੇ ਫੇਰ ਵੇਖਿਆ ਕਰਨੀ ਝਾੜੂ ਮੈਂ ਮਾਰ ਜਾ ਯਾਰ ਕਿਤਾਬ ਕੌਣ ਲਿਖੇ ਗਿਆ ਸੀ ਕੌਣ ਨਹੀਂ ਦੇਖੇ ਗਿਆ ਸੀ ਟਹਿਣਾ ਸਾਹਿਬ ਆ ਚਾਰ ਪੰਜ ਪਾਰਟੀਆਂ ਹਨਾ ਆਪਣੀਆਂ ਮੈਂ ਤਾਂ ਐਨਾ ਕਈ ਵਾਰੀ ਦੁਖੀ ਹੋਇਆ ਨਾ ਵੀ ਸਾਡੇ ਕੈਂਪ ਚ ਮੈਨੂੰ ਚਾਹੁੰਦਾ 8-700 ਬੰਦਾ ਆਵੇ ਕੰਚਾ ਟੀਮਾਂ ਤੁਰੀਆਂ ਫਿਰਦੀਆਂ ਲੀਡਰਾਂ ਦੀਆਂ ਰੈਲੀਆਂ ਇਹ ਤੁਸੀ ਟਰੱਕ ਭਰ ਕੇ 8-10 ਹਜ਼ਾਰ ਤੁਰ ਜਾਂਦੇ ਆ ਜਿਨ੍ਹਾਂ ਨੇ ਥੋੜੀ ਦਵਾਈ ਖਾਧੀ ਆ ਜਿੱਥੇ ਦਵਾਈ ਦਾ ਲੰਗਰ ਲੱਗਿਆ ਉਥੇ 250-300 ਬੰਦਾ ਫਿਰ ਮੇਰੀ ਆਤਮਾ ਦੁਖੀ ਹੁੰਦੀ ਆ ਅਸੀਂ ਨਾ ਇੱਕ ਭੇਡ ਭੱਜਦੀ ਐ ਤੇ 50 ਮਗਰ ਭੱਜ ਜਾਂਦੀ ਆ ਪਤਾ ਨਹੀਂ ਉਹ ਪਹਿਲੀ ਨੂੰ ਨਹੀਂ ਪਤਾ ਕਿੱਥੇ ਜਾਣਾ ਹੈ ਪਹਿਲੀ ਭੇਡ ਨੂੰ ਨਹੀਂ ਪਤਾ ਕਿੱਥੇ ਜਾਣਾ ਹੈ ਸਾਨੂੰ ਲੋਕਾਂ ਨੂੰ ਭੇਡਾਂ ਬਣਾਦਾ ਇਹਨਾਂ ਲੋਕਾਂ ਵਿੱਚੇ ਮੈਂ ਭੇਡ ਨੂੰ ਪਤਾ ਹੀ ਨਹੀਂ ਮੈਨੂੰ ਜਾਣਾ ਕਿੱਥੇ ਆ ਇੱਕ ਭੱਜ ਲਈ ਮਗਰ ਭੱਜ ਲੀਆਂ ਚਾਲੀ ਹੂੰ ਉਹੀ ਵਿੱਚੇ ਮੈਂ ਭੱਜ ਜਾਇਆ ਮੈਂ ਦੋਸਤੋ ਗੁਰੂ ਸਾਹਿਬ ਦਾ ਡਰ ਰੱਖਿਆ ਕਰੋ ਸ਼ਬਦ ਗੁਰੂ ਨਾਲ ਦੀ ਦੁਨੀਆ ਤੇ ਚੀਜ਼ ਨਹੀਂ ਮੈਡੀਸਨ ਹੈ ਬਿਲਕੁਲ ਸ਼ੱਕ ਕੋਈ ਨਹੀਂ ਮੂਲ ਮੰਤਰ ਕਰਕੇ ਦੇਖ ਲਓ ਮੈਂ ਕੈਂਸਰ ਵਾਰਡ ਜਾਣਾ ਮੈਂ ਖੁਦ ਮਾ ਨੂੰ ਬੈਠ ਕੇ ਉਹਦੇ ਬੈੱਡ ਤੇ ਗੁਰਮੰਤਰ ਸੁਣਾਉਂਦਾ ਫਿਰ ਦਵਾ ਐਂਡ دارو ਟੈਣਾ ਸਾਬ ਬਣ ਜਾਂਦੀ ਐ ਦਵਾ ਗੁਰੂ ਸਾਹਿਬ ਅਗੇ ਪ੍ਰਾਰਥਨਾ ਤੇ ਨਾਲ ਮੈਡੀਸਨ ਉਹ ਦੁੱਗਣਾ ਕੰਮ ਕਰਦੀ ਐ ਵਾਹ ਮੇਰੇ ਗੁਰਗੰਸਾਹ ਨਾ ਉਸ ਨੂੰ ਮੰਨਦਾ ਕਿਸੇ ਸਾਧ ਦੇ ਪੈਰੀਂ ਹੱਥ ਨਹੀਂ ਲਾਏ ਮਰ ਜੂੰਗਾ ਉੱਥੇ ਸੀਸ ਰਗਣੂ ਜਾ ਕੇ ਆ ਗੰਜਪੂਣਾ ਉੱਥੇ ਰਗੜਦਾ ਜਿਹਨੂੰ ਕਹਿੰਨੇ ਆ ਪੱਗ ਬੰਨ ਉੱਥੇ ਰਗੜਦਾ ਕਿਉਂ ਸਾਡੇ ਗੁਰੂ ਸਾਹਿਬ ਦੇ ਪ੍ਰਿੰਸੀਪਲ ਇੰਨੇ ਸੋਹਣੇ ਪਰ ਜੀਵਨ ਚਲਾਇਆ ਹੀ ਨਹੀਂ ਉਹਨਾਂ ਪ੍ਰਿੰਸੀਪਲਾਂ ਤੇ ਉਹਨਾਂ ਜੋ ਉਹਨਾਂ ਪ੍ਰਿੰਸੀਪਲ ਨੂੰ ਅਪਣਾਇਆ ਹੀ ਨਹੀਂਗਾ ਵੇ ਕੀ ਕਿਹਾ ਮੇਰੇ ਗੁਰੂ ਨੇ ਦੁਆ ਐਂਡ ਦਾਰੂ ਦੁੱਗਣਾ ਗੰਮ ਕਰਦੀ ਮੈਨੂੰ ਡਾਕਟਰ ਕੈਂਸਰ ਡਾਕਟਰ ਕਹਿੰਦੀ ਔਨਕੋਲੋਜਿਸਟ ਕਹਿੰਦੇ ਕੱਲ ਤੂੰ ਕੀ ਕਰਕੇ ਗਿਆ ਇਸ ਬਾਬਾ ਜੀ ਸੀਗੇ ਕਹਿੰਦੇ ਨਹੀਂ ਇਹਨੇ ਚਲੇ ਜਾਣਾ ਤੈਨੂੰ ਖਫਤੇ ਚ ਪਰ ਅੱਜ ਇਹਦੇ ਤੇ ਕੁਝ ਰੌਣਕ ਹੈ ਤੇ ਮੈਂ ਕਿਹਾ ਮੈਂ ਸਾਡਾ ਇਸਤ ਇਸਤ ਲਫ਼ਜ਼ ਬੋਲਿਆ ਮੈਂ ਉਹਦੀਆਂ ਕੁਝ ਲਾਈਨਾਂ ਦੱਸਣਾ ਆ ਕੇ ਗਿਆ ਸੀ ਕਿਹੜੀਆਂ ਸੀ ਉਹ ਮੂਲ ਮੰਤਰ ਗੁਰਗੰਦ ਸਾਹਿਬ ਦੀ ਕੁੰਜੀ ਗੁਰਗੰਦ ਸਾਹਿਬ ਦੀ ਕੁੰਜੀ ਆ ਮੂਲ ਮੰਤਰ ਹਰ ਕੰਟੇ 'ਚ ਕਰਿਆ ਕਰੋ ਕਿਸੇ ਨੂੰ ਮਾੜਾ ਨਹੀਂ ਬੋਲੋਗੇ ਕਰਕੇ ਤਾਂ ਦੇਖੋ ਤੇ ਮੈਂ ਰਾਤ ਦੇ 8 ਘੰਟੇ ਸੌਣਾ ਤੇ ਗੁਰੂ ਸਾਹਿਬ ਨੇ ਆਧਾਰ ਨਹੀਂ ਕੀਤਾ ਕਿ ਕਲਵੰਤ ਸਿੰਘ ਸਵੇਰ ਉੱਠਣਾ ਕਿ ਨਹੀਂ ਹੁਣੀ ਕਰਕੇ ਪਿਆ ਥਿਸ ਇਜ਼ ਕਲੀਨ ਸ਼ੇਵ ਜਿਹਨੂੰ ਕਹਿੰਦੇ ਆ ਪੱਗ ਬੰਨੋ ਥਿਸ ਇਜ਼ ਮਾਈ ਪ੍ਰਿੰਸੀਪਲ ਜਿਹੜਾ ਚ ਬੈਠਾ ਮੂਲ ਮੰਤਰ ਕਰਦਾ ਗੱਡੀ 'ਚ ਬੈਠਾ ਮੂਲ ਮੰਤਰ ਕਰਦਾ ਤੇ ਮੈਂ ਆ ਕੰਜਰਾਂ ਦੇ ਗਾਣੇ ਨਹੀਂ ਸੁਣਦਾ ਗੱਡੀਆਂ 'ਚ ਬਹੁਤ ਖੂਬ ਮੂਲ ਮੰਤਰ ਸੁਣਦਾ ਮੇਰੇ ਯੰਗ ਸੰਗਰੇ ਇੰਦੇ ਆ ਗੁਰ ਸਾਹਿਬ ਮੇਰੇ ਨਾਲ ਰਹਿੰਦੇ ਆ ਨਾਲ ਤਾਂ ਰਹਿਣਾ ਜਿੱਥੇ 15 ਕਰੋੜ 1 ਅੰਨੇ ਬਜ਼ੁਰਗ ਨੇ দান ਦੇ ਦਿੱਤਾ ਕੋਟਪਿੰਟ ਵਾਲੇ ਬੋਲੋ ਗੁਰਬੰਧਰ ਦੇ ਬਿਲਕੁਲ ਸੱਚ ਗੁਰਬੰਧਰ ਕੈਂਸਰ ਤੋਂ ਵੈਸੇ ਚਲੋ ਆ ਗਿਆ ਕੈਂਸਰ ਪਹਿਲੀ ਸਟੇਜ ਦੂਜੀ ਸਟੇਜ ਤੀਜੀ ਸਟੇਜ ਆਖਰੀ ਆ ਵੀ ਹੀ ਨਾ ਮੈਨੂੰ ਨਹੀਂ ਕਿਸੇ ਨੂੰ ਨਾ ਕਿਸੇ ਨੂੰ ਨਾ ਹੋਵੇ ਪਰ ਮੈਨੂੰ ਕੀ ਕੀ ਕਰਨਾ ਚਾਹੀਦਾ ਸੰਖੇਪ ਦੇ ਵਿੱਚ ਇਹ ਗੱਲ ਸਭ ਤੋਂ ਵਧੀਆ ਸਾਲ ਦੋਸਤੋ ਕੈਂਸਰ ਆਉਣ ਤੋਂ ਪਹਿਲਾਂ ਨਾ ਸਾਡੀ ਘੰਟੀ ਖੜਕਾਉਂਦਾ ਤੇ ਉਹ ਘੰਟੀ ਨੂੰ ਸਿੱਖੋ ਵੀ ਮੈਂ ਤੇਰੇ ਘਰ ਨੂੰ ਕੁਲਵੰਤ ਸਿੰਘ ਆ ਰਿਹਾ ਹੈ ਦੇਖੋ ਤੁਹਾਡੀ ਬਾਡੀ ਅਲਕਲਾਈਨ ਹੋਣੀ ਬਹੁਤ ਜ਼ਰੂਰੀ ਹੈ ਅਲਕਲਾਈਨ ਦਾ ਮਤਲਬ ਹੁੰਦਾ ਹੈ ਵੀ ਐਸਟਜਾਬੀ ਮਾਦਾਂ ਨਾ ਬਣੇ ਜੇ ਦੀ ਬਾਡੀ ਅਲਕਲਾਈਨ ਹੈ ਨਾ ਜੇ ਮੈਂ ਖੁਸ਼ ਹਾਂ ਤੇ ਮੇਰੇ ਸੈੱਲ ਖੁਸ਼ ਹੈ ਮੇਰਾ ਖੂਨ ਖੁਸ਼ ਹੈ ਤੇ ਨਹੀਂ ਉਬਾਲੇ ਖਾਂਦਾ ਸਿਰ ਦੁਖਣ ਲੱਗ ਜਾਂਦਾ ਤੁਸੀਂ ਖੁਸ਼ ਰਹਿਣਾ ਜ਼ਿੰਦਗੀ ਸਭ ਦੇ ਸੈਲਜ਼ ਨੂੰ ਖੁਸ਼ ਰੱਖਣਾ ਉਹ ਕਿਵੇਂ ਰੱਖੋਗੇ ਦੋਸਤੋ ਤਲੀਆਂ ਚੀਜ਼ਾਂ ਮਠਿਆਈਆਂ ਪਕੌੜੇ ਉਹ ਨਾ ਖਾਓ ਸਬਜ਼ੀਆਂ ਮੂੜੀ ਕੱਟ ਕੇ ਖਾਓ ਲੋਕਾਂ ਵਾਲੇ ਮਿਰਚ ਲਾ ਕੇ ਰਾਇਸੀ ਕੀ ਕਹਿੰਦਾ ਕਾਲਾ ਲੂਣ ਲਾ ਕੇ ਪਾਕਿਸਤਾਨੀ ਲੂਣ ਜਿਹਨੂੰ ਅਪਾ ਕਹਿੰਦੇ ਆ ਤੇ ਬਾਡੀ ਖੁਸ਼ ਰਹੇਗੀ ਅਲਕਲਾਈਨ ਰਹੇਗੀ ਅਲਕਲਾਈਨ ਉਹਦਾ ਪੀ ਐਚ ਲੈਵਲ ਹੈ ਪੋਟੈਂਸ਼ੀਅਲ ਹਾਈਡਰੋਜਨ ਸਾਇੰਸ ਦਾ ਵਰਡ ਹੈ ਉਹ ਜਦੋਂ 7 ਤੋਂ ਥੱਲੇ ਚੱਲਿਆ ਗਿਆ ਤੇ ਕੈਂਸਰ ਮੇਰੇ ਘਰ ਨੂੰ ਤੁਰਿਆ ਆਉਂਦਾ ਹਜੇ ਹੋਇਆ ਨਹੀਂ ਤੁਰ ਪਿਆ ਤੇ ਮੈਂ ਡਾਕਟਰ ਸਾਹਿਬ ਕੋਲੇ ਗਿਆ ਵੈਦ ਕੋਲੇ ਡਾਣਾ ਸਾਹਿਬ ਕੋਲੇ ਇੰਨੇ ਮੈਨੂੰ ਨਾ ਬੋਕੋ ਗੋਲ ਨਾ ਦੇਦਾ ਚਾਰ ਲਾਲ ਕੈਪਸੂਲ ਚਾਰ ਹਰੇ ਕਾ ਦੋ ਦੁਪਹਿਰੇ ਖਾਈ ਦੋ ਆਥਰੇ ਖਾਈ ਉਹਨੇ ਇਹ ਨਹੀਂ ਕਿਹਾ ਡਾਈਟ ਠੀਕ ਕਰ ਹੂੰ ਐਕਸਰਸਾਈਜ਼ ਕਰ ਧੰਦਾ ਨਾ ਇਹ ਹਾਂ ਸਾਨੂੰ ਉਸ ਪਾਸੇ ਗਲਤ ਪਾਸੇ ਨੂੰ ਟੋੜ ਦਿੰਦੇ ਆ ਹੂੰ ਦੋਸਤੋ ਹਰੀਆਂ ਸਬਜ਼ੀਆਂ ਫਰਟੀਲਾਈਜ਼ਰ ਪੈਸਟੀਸਾਈਡ ਤੋਂ ਰਹਿਤ ਦੱਬ ਕੇ ਵਰਤੋ ਦੱਬ ਕੇ ਮੂੜੀਆਂ ਖਾਓ ਮੂਲੀ ਦੇ ਵਿੱਚ ਇੱਕ ਕੜਤਣ ਹੁੰਦੀ ਹੈ ਉਹ ਕੜਤਣ ਵੀ ਇੱਕ ਮੈਡੀਸਨ ਹੈ ਹੂੰ ਗਾਜਰ ਦਾ ਜੂਸ ਗਾਜਰ ਦਾ ਜੂਸ ਪੀਓ ਦੱਬ ਕੇ ਠੀਕ ਹੈ ਕਰੇਲੇ ਵੀ ਜਦ ਤੱਕ ਯਾਰ ਕਿਸੇ ਨੂੰ ਕੈਂਸਰ ਨਹੀਂ ਹੋਏਗਾ ਪਰ ਇਹਨਾਂ ਚੀਜ਼ਾਂ ਬਣਾ ਲਓ ਰਸੋਈ ਠੀਕ ਕਰ ਲਓ ਤੇ ਅ ਬੀਬੀ ਨੇ ਮਾਰਵਲ ਲਾ ਲਿਆ ਕਹਿੰਦੀ ਸਾਡੇ ਇਟਾਲੀਅਨ ਮਾਰਵਲ ਲੱਗਿਆ ਮੈਂ ਕਿਹਾ ਬੀਬੀ ਮੈਂ ਟਾਇਲਾਂ ਖਾਣੀਆਂ ਹਮ ਮੇਰੀ ਮਾਂ ਗੋਏ ਦਾ ਪੋਚਾ ਲਾਉਂਦੀ ਸੀ 43 ਸਾਲ ਪਹਿਲਾਂ ਉਹ ਅੰਗਲੈਂਡ ਗਿਆ ਸੀ ਖਾਣ ਪਾਣ ਸਾਫ ਸੀ ਪਹਿਲਾਂ ਨਹੀਂ ਲੱਗੀਆਂ ਸੀ ਯੂਨਿਟ ਨਹੀਂ ਲੱਗੇ ਸੀ ਦੁੱਧ ਥੋੜਾ ਖਰਾਬ ਜਿਹਦਾ ਦਹੀਂ ਲੱਸੀ ਪਨੀਰ ਬਣਾਣਾ ਟਹਿਣਾ ਸਾਹਿਬ ਆਇਆ ਦਫ਼ਤਰ ਚ ਕਹਿੰਦਾ ਪਾਣੀ ਦੀ ਬੋਤਲ ਪੀ ਹਮ ਮੈਂ ਕਿਹਾ ਮੱਝ ਨੂੰ ਕਿਹੜਾ ਪਾਣੀ ਪਿਆ ਉਹਨੇ ਆ ਗੰਦੇ ਨਾਲੇ ਦਾ ਪਾਣੀ ਕੀਤਾ ਹਮ ਉੰਤ 50 ਕਿਲੋ ਪਾਣੀ ਵੀ ਨਹੀਂ ਮੱਜ ਫਿਰ 5 ਕਿਲੋ ਦੁੱਧ ਦੇਣਾ ਦਹੀਂ ਲੱਸੀ ਪਨੀਰ ਖਰਾਬ ਸਬਜ਼ੀਆਂ ਫਰਟੀਲਾਈਜ਼ਰ ਪੈਸਟੀਸਾਈਡ ਖਰਾਬ ਯੂਪੀ ਵਾਲਾ ਆਇਆ ਉਹ ਕਹਿੰਦਾ ਮੈਂ ਕਿਵੇਂ ਘੱਟਾਂ ਚਿੱਟੇ ਧੱਗੇ ਪਜਾਮੇ ਪਾ ਕੇ ਫਰੀਦਕੋਟ ਵਾਲਾ ਲੀਡਰੀ ਕਰਦਾ ਹੈ ਹੈ ਉਹ ਕੇਲਿਆਂ ਦੀ ਰੇੜੀ ਲਾਈ ਉਹ ਵੀ ਕਰਪਟ ਹੋ ਗਿਆ ਕਰਪਟ ਗੁਰੂਆਂ ਪੀਰਾਂ ਦੀ ਧਰਤੀ ਇੱਕ ਇਮਾਨਦਾਰ ਸਟੇਟ ਮੈਂ ਖੰਡੂਰ ਸਾਹਿਬ ਗਿਆ ਅੱਠ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਖੰਡੂਰ ਸਾਹਿਬ ਅੱਠ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਮੈਂ ਮਿੱਟੀ ਤੇ ਸਿਰ ਰਗੜਿਆ ਉੱਥੇ ਮੇਰੇ ਗੁਰੂਆਂ ਦੇ ਇੱਥੇ ਪੈਰ ਲੱਗੇ ਸੀਗੇ ਹੂੰ ਉਹ ਵੀ ਕਰਪਟ ਹੋ ਗਿਆ ਅੱਜ ਕੇਲੇ ਹੱਥ ਨੇ ਹਰੇ ਤੇ ਸਵਾ ਨੂੰ ਖੱਟੇ ਹੂੰ ਕਿਉਂਕਿ ਯੂਪੀ ਵੀ ਆਰ ਸਟੇਟ ਚੋਂ ਆਇਆ ਨਾ ਸੱਚਾ ਕਰਪਟ ਸਟੇਟ ਚੋਂ ਉਹਦਾ ਮਹਾ ਕਰਪਟ ਬਦਮਾਸ਼ ਸਟੇਟਾਂ ਸੀਗੀ ਮਾਫ ਕਰਨਾ ਇੱਥੇ ਆਣ ਕੇ ਵੀ ਉਹ ਕਰਪਟ ਹੋ ਗਿਆ ਤੇ ਭਲਾ ਮਾਨਸ ਕਿਹੜਾ ਲੱਗਾ ਕਿਚਨ ਚ ਕਿਚਨ ਚ ਕੀ ਸਾਫ਼ ਰਹਿ ਗਿਆ ਬੋਲੋ ਦਹੀਂ ਲੱਸੀ ਪਨੀਰ ਸਬਜ਼ੀਆਂ ਫਰੂਟ ਸਭ ਖਰਾਬ ਹੈ ਤੇ ਰਹਿ ਗਈਆਂ ਟਹਿਣਾ ਸਾਹਿਬ ਦੀ ਵਾਈਫ ਦੀਆਂ ਸੋਹਣੀਆਂ ਸੋਹਣੀਆਂ ਟਾਇਲਾਂ ਜੋ ਦੂਜੀਆਂ ਦਿਖਾਉਂਦੀ ਹੈ ਹਮਾਰੇ ਕਿਚਨ ਵਿੱਚ ਦੇਖੋ ਹਮਾਰੇ ਕਿਚਨ ਦੇਖੋ ਮੈਂ ਕਿਚਨ ਦੇਖਣਾ ਹੈ ਮੈਂ ਕਹਿਣਾ ਸਾਹਮਣੇ ਮਿਲਣਾ ਹੈ ਮੈਨੂੰ ਚਾਹ ਦਾ ਕੱਪ ਦੇ ਦਿਓ ਬਸ ਬਸ ਉਹ ਵੀ ਫਿੱਕੀ ਉਹ ਵੀ ਫੇਰ ਇਸ ਕਰਕੇ ਉਹਨਾਂ ਚੀਜ਼ਾਂ ਨੂੰ ਠੀਕ ਕਰ ਲੋ ਤੇ ਕੈਂਸਰ ਦੇ ਨੱਥ ਪਾ ਲਾਂਗੇ ਬਹੁਤ ਮਿਹਰਬਾਨੀ ਆਈ ਐਮ 65 ਕੱਲ ਦਾ ਮੈਨੂੰ ਪਤਾ ਨਹੀਂਗਾ 8-10 ਕਿਲੋਮੀਟਰ ਹਰ ਰੋਜ਼ ਸੈਰ ਕਰਦਾ ਹੈ ਜੇ ਸਹਿਰ ਮੈਸ ਤੇ ਮੇਰੇ ਗੁਰੂ ਸਾਹਿਬ ਦਾ ਮੂਲ ਮੰਤਰ ਮੈਸ ਮੂਲ ਮੰਤਰ ਮੈਸ ਨਹੀਂ ਕਰਨਾ ਤੇ ਸਹਿਰ ਕਰਨੀ ਆ ਬਹੁਤ ਬਹੁਤ ਧੰਨਵਾਦ ਥੈਂਕ ਯੂ ਜਲਨ ਸਿੰਘ ਸਾਹਿਬ ਬਹੁਤ ਧੰਨਵਾਦ ਅਸਲ ਵਿੱਚ ਇਹ ਜਿਹੜੀਆਂ ਕੁਝ ਕੁ ਗੱਲਾਂ ਨੇ ਨਾ ਇਸ ਤੋਂ ਵੀ ਅਗਲੀਆਂ ਤਿੱਖੀਆਂ ਤੇ ਸਹਿਰਤਾ ਵਾਲੀਆਂ ਤੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਤੇ ਸਾਨੂੰ ਸਭ ਨੂੰ ਸਵਾਲ ਕਰਨ ਵਾਲੀਆਂ ਗੱਲਾਂ ਜਿਹੜੀਆਂ ਉਹ ਚੱਜ ਦਾ ਵਿਚਾਰ ਪ੍ਰੋਗਰਾਮ ਦੇ ਵਿੱਚ ਅਸੀਂ ਕੀਤੀਆਂ ਸਾਂਝੀਆਂ ਵੀ ਭਾਈ ਜਥੇਦਾਰਾਂ ਨੂੰ ਗਾਲਾਂ ਕੱਢ ਕੇ ਮਿਲਦਾ ਕੀ ਆ ਕੀ ਅਸੀਂ ਸੱਚੀ ਮੁੱਚੀ ਗੁਰੂ ਵਾਲੇ ਹਾਂ ਕੀ ਅਸੀਂ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਪੜਿਆ ਕੀ ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਸੀ ਬਹੁਤ ਕਦਰ ਕਰਦੇ ਨੇ ਦਸਤਾਰ ਦੀ ਇਹ ਕਪੜਾ ਨਹੀਂਗਾ ਲੀੜਾ ਨਹੀਂ ਹੈ ਬਟੋਟਾ ਨਹੀਂਗਾ ਪਰ ਦਸਤਾਰਾਂ ਵਾਲਿਆਂ ਨੇ ਕੀ ਗੁਰੂ ਸਾਹਿਬਾਨ ਦੀ ਸੋਚ ਦੇ ਉੱਤੇ ਪਹਿਰਾ ਦਿੱਤਾ ਜ਼ਰੂਰ ਦੇਖਿਓ ਬਹੁਤ ਮਿਹਰਬਾਨੀ ਥੈਂਕ ਯੂ ਸਰ ਧੰਨਵਾਦ ਆਲ ਦਾ ਬੈਸਟ